ਮਨੁੱਖ ਦੇ ਜੀਵਨ ਦੇ ਵਿੱਚ ਮਨੁੱਖ ਦੇ ਭਾਵਨਾ, ਮਨੁੱਖ ਦੇ ਨਜ਼ਰੀਏ ਦਾ ਤੇ ਉਸ ਦੇ ਸੁਭਾਅ ਦਾ ਬਹੁਤ ਵੱਡਾ ਮਹੱਤਵ ਹੈਗਾ। ਇਸ ਕਰਕੇ ਸਾਨੂੰ ਇਸ ਦੇ ਪ੍ਰਤੀ ਸਾਵਧਾਨ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਬਣਦਾ ਕਿੱਦਾਂ ਹੈ ਤੇ ਬਦਲਦਾ ਕਿੱਦਾਂ ਹੈ, ਇਸ ਦੇ ਉੱਤੇ ਵਿਚਾਰ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਦੇ ਨਾਲ ਸਾਡੇ ਜੀਵਨ ਦੀ ਸੁੱਖ ਅਤੇ ਦੁੱਖ ਜੁੜੇ ਹੋਏ ਹੈ। ਤੇ ਵਿਚਾਰ ਜਿਹੜਾ ਹੈਗਾ ਮਨੁੱਖ ਦੇ ਜੀਵਨ ਦੇ ਵਿੱਚ ਅਸੀਂ ਦੇਖਦੇ ਹਾਂ, ਜਿਹੋ ਜਿਹਾ ਮਨੁੱਖ ਦਾ ਵਾਤਾਵਰਨ ਹੁੰਦਾ ਹੈ, ਹੁਣ ਵਾਤਾਵਰਨ ਦਾ ਭਾਵ ਜਿਹੋ ਜਿਹੇ ਮਾਹੌਲ ਦੇ ਵਿੱਚ ਮਨੁੱਖ ਰਹਿੰਦਾ ਹੈ, ਉਸ ਦਾ ਮਨੁੱਖ ਦੀ ਸੋਚ ਦੇ ਉੱਤੇ, ਕੰਮਾਂ ਦੇ ਉੱਤੇ ਵਿਸ਼ੇਸ਼ ਪ੍ਰਭਾਵ ਪੈਂਦਾ ਹੈ, ਕਿਉਂਕਿ ਹਰ ਵੇਲੇ ਮਨੁੱਖ ਕਿਸੇ ਨਾ ਕਿਸੇ ਮਾਹੌਲ ਦੇ ਵਿੱਚ ਰਹਿ ਰਿਹਾ ਹੁੰਦਾ ਹੈ। ਇੰਟਰਨਲ ਜਦੋਂ ਆਪਾਂ ਵਾਤਾਵਰਨ ਦੀ ਗੱਲ ਕਰਦੇ ਹਾਂ, ਆਪਾਂ ਕਈ ਵਾਰ ਅੰਦਰਲਾ ਵਾਤਾਵਰਨ ਜਿਸ ਨੇ ਬਾਹਰਲੇ ਵਾਤਾਵਰਨ ਨੂੰ ਵੀ ਅੱਜ ਬਹੁਤ ਪ੍ਰਭਾਵਿਤ ਕੀਤਾ ਹੋਇਆ। ਇਸ ਕਰਕੇ ਵਾਤਾਵਰਨ ਜਿਹੜਾ ਹੈਗਾ, ਉਹ ਚੰਗਾ ਹੋਵੇ ਜਾਂ ਮਾੜਾ ਹੋਵੇ, ਉਹਨੇ ਸਾਡੇ ਉੱਤੇ ਪ੍ਰਭਾਵ ਪਾਉਣਾ ਹੀ ਹੁੰਦਾ ਹੈ। ਤੇ ਮਾਂ ਦੇ ਪੇਟ ਤੋਂ ਲੈ ਕੇ ਅਖੀਰਲੇ ਦਮ ਤੱਕ ਸਾਨੂੰ ਵਾਤਾਵਰਨ, ਜਿਹੜਾ ਮਾਹੌਲ ਹੈਗਾ ਸਾਡਾ, ਸੰਗਤ ਜਿਹੜੀ ਹੈਗੀ, ਉਹ ਪ੍ਰਭਾਵਿਤ ਕਰਦੀ ਰਹਿੰਦੀ ਹੈ। ਆਪਾਂ ਇੱਕ ਛੋਟੀ ਜਿਹੀ ਐਗਜ਼ਾਮਪਲ ਲਈਏ ਕਿ ਜਿਸ ਤਰੀਕੇ ਇੱਕ ਵਾਰ ਇੱਕ ਜਿਹੜਾ ਸ਼ੇਰ ਦਾ ਬੱਚਾ, ਉਹਨੂੰ ਭੇਡਾਂ ਦੇ ਵਿੱਚ ਛੱਡ ਦਿੱਤਾ ਗਿਆ ਤੇ ਉਹ ਉਸ ਦੇ ਵਿੱਚ ਉਹ ਪਲਦਾ ਰਿਹਾ ਤੇ ਲੰਮਾ ਸਮਾਂ ਬੀਤਿਆ, ਉਹਦਾ ਸੁਭਾਅ ਉਸ ਤਰੀਕੇ ਨਾਲ ਹੀ ਮੈਂ ਮੈਂ ਕਰਨ ਵਾਲਾ ਬਣਦਾ ਗਿਆ। ਤੇ ਇੱਕ ਦਿਨ ਸ਼ੇਰ ਜਿਹੜਾ ਜੰਗਲ ਦਾ ਰਾਜਾ ਏ, ਉਹ ਜਦੋਂ ਕਦੇ ਪਾਣੀ ਪੀਣ ਲਈ ਬਾਹਰ ਨਿਕਲਿਆ ਤਾਂ ਜਿਹੜੀਆਂ ਭੇਡਾਂ ਸੀ ਉਹ ਜੰਗਲ ਦੇ ਲਾਗੇ ਚਰ ਰਹੀਆਂ ਸੀ। ਤਾਂ ਉਹਨੇ ਜਦੋਂ ਉਧਰ ਨੂੰ ਕਦਮ ਪੱਟਿਆ ਤਾਂ ਜਿਹੜਾ ਸ਼ੇਰ ਦਾ ਬੱਚਾ ਸੀ ਉਹ ਵੀ ਭੇਡਾਂ ਦੇ ਨਾਲ ਹੀ ਭੱਜ ਤੁਰਿਆ। ਤੇ ਸ਼ੇਰ ਨੇ ਦੇਖ ਕੇ ਭੱਜ ਕੇ ਜਾ ਕੇ ਉਸ ਨੂੰ ਫੜਿਆ ਤੇ ਫੜ ਕੇ ਜਿੱਥੇ ਉਹ ਪਾਣੀ ਪੀਂਦਾ ਹੁੰਦਾ ਸੀ ਤੇ ਉਹਨੂੰ ਉੱਥੇ ਲੈ ਗਿਆ। ਤੇ ਪਾਣੀ ਜਦੋਂ ਖੜਾ ਹੁੰਦਾ ਹੈ ਤੇ ਉਹਦੇ ਵਿੱਚ ਸਾਰੀ ਸ਼ਕਲ ਦੇਖੀ ਜਾਂਦੀ ਹੈ। ਤੇ ਜਦੋਂ ਉਹਨੂੰ ਮਤਲਬ ਨੀਚੇ ਉਹਨੂੰ ਦਿਖਾਇਆ ਕਿ ਦੇਖ ਆਪਣੀ ਸ਼ਕਲ ਤੇ ਮੇਰੀ ਸ਼ਕਲ, ਤੇ ਫਿਰ ਉਹਨੇ ਕਿਹਾ ਵੀ ਤੇਰੀ ਆਵਾਜ਼ ਸੁਣ ਕੇ ਤਾਂ ਵੱਡੇ ਵੱਡੇ ਕੰਬਦੇ ਆ, ਤੇ ਤੂੰ ਜੰਗਲ ਦਾ ਰਾਜਾ, ਤੇ ਤੂੰ ਭੇਡਾਂ ਵਿੱਚ ਕਿੱਦਾਂ ਸ਼ਾਮਲ ਹੋ ਗਿਆ ਤੇ ਭੇਡਾਂ ਦੀ ਤਰ੍ਹਾਂ ਹੀ ਮੈਂ ਮੈਂ ਕਰਦਾ ਤੇ ਉਦਾਂ ਹੀ ਤੂੰ ਮਤਲਬ ਦੇਖ ਕੇ ਭੱਜ ਲਿਆ। ਤੇ ਉਸ ਦੀ ਆਵਾਜ਼, ਜਿਸ ਵੇਲੇ ਉਹਨੇ ਉਹ ਆਵਾਜ਼ ਦਿੱਤੀ ਮਤਲਬ ਸ਼ੇਰ ਨੇ, ਤੇ ਉਹਨੂੰ ਅਹਿਸਾਸ ਕਰਾਇਆ, ਤਾਂ ਉਸ ਦੇ ਅੰਦਰੋਂ ਜਿਹੜੀ ਸ਼ਕਤੀ ਸੀ ਪਰਮਾਤਮਾ ਵੱਲੋਂ ਪਾਈ ਹੋਈ, ਜਿਸ ਤਰ੍ਹਾਂ ਹਰ ਇੱਕ ਮਨੁੱਖ ਦੇ ਅੰਦਰ ਹੁੰਦੀ ਹੈ, ਤੇ ਉਸ ਨੂੰ ਅਹਿਸਾਸ ਕਰਾਇਆ ਕਿ ਨਹੀਂ ਵੀ ਮੈਂ ਤਾਂ ਜੰਗਲ ਦਾ ਰਾਜਾ। ਤੇ ਉਸ ਨੂੰ ਭੇਡਾਂ ਦੇ ਵਾਤਾਵਰਨ ਨੇ ਉਸ ਤਰੀਕੇ ਨਾਲੇ ਬਦਲ ਦਿੱਤਾ ਸੀ, ਜਿਸ ਤਰ੍ਹਾਂ ਅਸੀਂ ਵੀ ਅੱਜ ਕਈ ਵਾਰ ਮਹਿਸੂਸ ਕਰਦੇ ਹਾਂ ਕਿ ਭਾਵੇਂ ਅਸੀਂ ਇਸ ਗੱਲ ਤੋਂ ਅਵੇਅਰ ਬਹੁਤ ਘੱਟ ਹਾਂ ਵੀ ਵਾਤਾਵਰਨ ਸਾਨੂੰ ਕਿਵੇਂ ਬਦਲਦਾ ਜਾ ਰਿਹਾ ਹੈ। ਤੇ ਗੁਰੂ ਸਾਹਿਬਾਨਾਂ ਨੇ ਜਿਸ ਵੇਲੇ ਹਾਲਾਤ ਦੇਖੇ ਸੀ ਵੀ ਲੋਕ ਪੜ੍ਹਦੇ ਵੀ ਸੀ, ਗਾਉਂਦੇ ਵੀ ਸੀ, ਤੇ ਜਿਹੜੇ ਜ਼ਿਆਦਾ ਪਵਿੱਤਰ ਗ੍ਰੰਥਾਂ ਨੂੰ ਪੜ੍ਹਦੇ ਸੀ, ਉਹਨਾਂ ਵਿੱਚ ਉਹਨਾਂ ਨੇ ਕੀ ਮਹਿਸੂਸ ਕੀਤਾ ਕਿ ਪੜ੍ਹ ਕੇ ਬੁੱਝਣ ਦੀ ਘਾਟ ਮਹਿਸੂਸ ਕੀਤੀ, ਤਾਂ ਉਹਦੇ ਵਿੱਚ ਕੀ ਮਹਿਸੂਸ ਕੀਤਾ? ਕਹਿੰਦੇ ਵੀ ਜਿਵੇਂ ਉਹਨਾਂ ਵਿੱਚ ਵੀ ਮੈਂ ਮੈਂ ਦੀ ਗੱਲ ਬਹੁਤ ਸੀ, ਹਮ ਵੱਡ ਕਬ ਕੁਲੀਨ, ਹਮ ਪੰਡਤ, ਹਮ ਜੋਗੀ ਸੰਨਿਆਸੀ, ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਬਹਿ ਨ ਨਾਸੀ।
ਮਤਲਬ ਉਹ ਵੀ ਹੰਕਾਰ ਦੇ ਵਿੱਚ ਬੰਨ੍ਹੇ ਕਿ ਜਿਵੇਂ ਗੱਲ ਬਾਰ-ਬਾਰ ਇਹ ਗੁਰਬਾਣੀ ਦੇ ਵਿੱਚ ਆਉਂਦੀ ਹੈ। ਮੇਰਾ ਕਹਿਣ ਤੋਂ ਭਾਵ ਸਾਨੂੰ ਸੁਚੇਤ ਰਹਿਣਾ ਚਾਹੀਦਾ ਹੈ, ਕਿਉਂਕਿ ਅੱਜ ਸਾਨੂੰ ਧਰਮ ਦੇ ਕੱਪੜੇ ਵੀ ਅਸੀਂ ਪਾ ਲੈਂਦੇ ਹੈਗੇ ਹਾਂ, ਦੁਨੀਆ ਦੇ ਵਿੱਚ ਅਸੀਂ ਬਹੁਤ ਕੁਝ ਦੇਖ ਰਹੇ ਹਾਂ, ਸਮਾਜ ਦੇ ਵਿੱਚ ਬਹੁਤ ਕੁਝ ਦੇਖ ਰਹੇ ਹਾਂ, ਪਰ ਸਾਡੇ ਅੰਦਰ ਜਿਹੜਾ ਨਾ ਤਾਂ ਉਹ ਸੱਚ, ਨਾ ਉਹ ਸਮਦ੍ਰਿਸ਼ਟੀ, ਨਾ ਉਹ ਸਹਿਣਸ਼ੀਲਤਾ, ਦਇਆ, ਪ੍ਰੇਮ, ਨਿਡਰਤਾ, ਨਿਰਵੈਰਤਾ, ਇਸ ਚੀਜ਼ ਦੀ ਘਾਟ ਜਿਹੜੇ ਕਿ ਮਤਲਬ ਇੱਕ ਸ਼ੇਰਾਂ ਵਰਗੇ, ਮਤਲਬ ਬਿਰਤੀ ਜਿਹੜੀ ਹੈ, ਜਿਹਨੂੰ ਬਿਹੇਵੀਅਰ ਦੇ ਐਂਗਲ ਤੋਂ ਆਪਾਂ ਗੱਲ ਕਰੀਏ ਵੀ ਸਾਡੇ ਅੰਦਰ ਅੱਜ ਉਹ ਗੁਣ ਨਹੀਂ ਦਿਖ ਰਹੇ ਜਿਹੜੇ ਗੁਣ ਸਾਡੇ ਅੰਦਰ ਪਵਿੱਤਰ ਗ੍ਰੰਥਾਂ ਦੀ ਬਾਣੀ ਜਿਹੜੀ ਸਾਨੂੰ ਦ੍ਰਿੜ ਕਰਾਉਣ ਦੇ ਲਈ ਇੰਨੀ ਰਚਨਾ ਕੀਤੀ ਗਈ ਹੈ ਤੇ ਗੁਰੂ ਸਾਹਿਬਾਨਾਂ ਨੇ ਬਹੁਤ ਡੈਮੋ ਦੇ ਦੇ ਕੇ ਸਾਨੂੰ ਸਮਝਾਇਆ ਹੈ। ਇਸ ਕਰਕੇ ਸਾਨੂੰ ਸੁਚੇਤ ਮਨ ਦੇ ਨਾਲ ਸੰਗਤ ਕਰਨ ਦੀ ਲੋੜ ਹੈ, ਅਧਿਆਤਮਿਕਤਾ ਵੱਲ ਵਧਣ ਦੀ ਲੋੜ ਹੈ। ਅਧਿਆਤਮ ਕਰਮ ਕਰੇ ਤਾਂ ਸਾਚਾ, ਮੁਕਤ ਭੇਦ ਕਿਆ ਜਾਣੈ ਕਾਚਾ। ਇਸ ਕਰਕੇ ਸੰਗਤ ਨੂੰ ਬਹੁਤ ਸੁਚੇਤ ਮਨ ਨਾਲ ਸਾਨੂੰ ਕਰਨਾ ਚਾਹੀਦਾ ਹੈ, ਕਿਉਂਕਿ ਸੰਗਤ ਹੀ ਸਾਡੀ ਸੋਚ ਤੇ ਸ਼ਖਸੀਅਤ ਬਣਾਉਂਦੀ ਹੈ। ਆਸ ਹੈ ਕਿ ਆਪਾਂ ਜ਼ਰੂਰ ਆਪਣੇ ਵੱਲ ਝਾਤੀ ਮਾਰਾਂਗੇ, ਕਿਉਂਕਿ ਅੱਜ ਵੱਡੇ ਪੱਧਰ ਤੇ ਸਾਨੂੰ ਆਪਣੇ ਅੰਦਰ ਜਿਹੜੀ ਹੈਗੀ ਹੈ ਉਹ ਕਮੀਆਂ ਦੇਖਣ ਦੀ ਲੋੜ ਹੈ, ਤਾਂ ਕਿ ਜੀਵਨ ਤੇ ਸਮਾਜ ਸੁਖੀ ਅਤੇ ਖੁਸ਼ਹਾਲ ਬਣ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।